ਕੋਟਕਪੂਰਾ ਦੇ ਵਿੱਚ ਸਥਿਤ ਰੋਹਿਤ ਪੇਠਾ ਨਾਂ ਦੀ ਇੱਕ ਫੈਕਟਰੀ ਦੀ ਬੋਇਲਰ ਭੱਠੀ ਦੇ ਵਿੱਚ ਜ਼ੋਰਦਾਰ ਧਮਾਕਾ ਹੋ ਗਿਆ। ਇਹ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਇਸ ਦੇ ਨਾਲ ਫੈਕਟਰੀ ਦੇ ਸ਼ੈੱਡ ਹੀ ਜਿਹੜੀ ਆ ਉਹ ਉੱਡ ਗਈ ਅਤੇ ਫੈਕਟਰੀ ਦੇ ਵਿੱਚ ਪੂਰਾ ਜਿਹੜਾ ਸਮਾਨ ਜਿਹੜਾ ਪਿਆ ਹੋਇਆ ਸੀ, ਉਹ ਬਹੁਤ ਹੀ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ। ਸਥਾਨਕ ਲੋਕਾਂ ਦੇ ਮੁਤਾਬਕ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਇਸ ਦੀ ਆਵਾਜ਼ ਦੇ ਨਾਲ ਹੈ ਜਿਹੜੀ ਧਮਕ ਦੇ ਨਾਲ ਹੈ ਜਿਹੜੇ ਨੇੜੇ ਤੇੜੇ ਦੇ ਘਰਾਂ ਦੇ ਸ਼ੀਸ਼ੇ ਹੈ ਉਹ ਵੀ ਟੁੱਟ ਗਏ। ਪਵਨ ਕੁਮਾਰ ਫਾਇਰਮੈਨ ਨੇ ਦੱਸਿਆ ਹੈ ਕਿ ਸਾਨੂੰ ਫੋਨ ਤੇ ਇਤਲਾਹ ਮਿਲੀ ਸੀ ਕਿ ਫੈਕਟਰੀ ਦੇ ਵਿੱਚ ਧਮਾਕਾ ਹੋਇਆ ਹੈ, ਜਿਸ ਤੋਂ ਬਾਅਦ ਅਸੀਂ ਮੌਕੇ ਤੇ ਪਹੁੰਚ ਕੇ ਹਾਲਾਤ ਤੇ ਕਾਬੂ ਪਾਇਆ। ਉਹਨਾਂ ਨੇ ਦੱਸਿਆ ਕਿ ਇਸ ਹਾਦਸੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਜਾਨੀ ਨੁਕਸਾਨ ਹੈ ਉਹਦੇ ਤੋਂ ਬਚਾ ਰਿਹਾ ਹੈ, ਪਰ ਜਿਹੜਾ ਫੈਕਟਰੀ ਦਾ ਹੈ ਕਾਫੀ ਨੁਕਸਾਨ ਹੋ ਗਿਆ। ਦੂਜੇ ਪਾਸੇ ਫੈਕਟਰੀ ਦੇ ਮਾਲਕ ਓਮਵੀਰ ਨੇ ਦੱਸਿਆ ਹੈ ਕਿ ਬੋਇਲਰ ਦੀ ਪਾਈਪ ਦੇ ਵਿੱਚ ਧਮਾਕਾ ਹੋਇਆ, ਜਿਸ ਦੇ ਨਾਲ ਫੈਕਟਰੀ ਦੇ ਸ਼ੈੱਡ ਜਿਹੜੀ ਆ ਉਹ ਉੱਡ ਗਈ ਅਤੇ ਫੈਕਟਰੀ ਦਾ ਜਿਹੜਾ ਹੋਰ ਜਿਹੜਾ ਕਾਫੀ ਸਮਾਨ ਹੈ ਉਹ ਨੁਕਸਾਨਿਆ ਹੋਇਆ, ਪਰ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਉਹਨਾਂ ਨੇ ਦੱਸਿਆ ਹੈ ਕਿ ਇਸ ਧਮਾਕੇ ਦੇ ਕਾਰਨ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ।